ਨਕਾਲ ਗੱਡੀ ਦੇਖਿਓ ਵਾਈ ਕੋਈ ਗੱਲ ਨਹੀਂ ਆ ਜਾਣ ਦੇ ਦੋ ਆ ਵੇਖੋ ਕਿਹੜਾ ਰਜਨੀਕਾਂਤ ਬਣਿਆ ਹੁੰਦਾ ਸਰਵਾਲੇ ਦੇ ਨਾਲ ਕੇਰ ਗੱਡੀ ਕੇਰ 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 ਵੱਡਾ ਥਲਾਈਵਾ ਇਹ ਕੀ ਬਣਾ ਤਾ ਬੈੱਡ ਲਈ ਜਨਾਬ ਜਾਣਦੇ ਹੋ ਐਮਰਜੈਂਸੀ ਹੈ ਐਮਰਜੈਂਸੀ ਤੇ ਵਾਹ ਮਰੀਜ਼ ਲੱਦੇ ਆ ਚਲੋ ਸਾਹ ਕੋ ਸਾਸਰੀ ਘਰ ਜਨਾਬ ਉਹ ਸਾਸਰੀ ਘਰ ਤਾਂ ਠੀਕ ਆ ਕੀਮੀ ਬੰਦਾ ਆ ਜੁਗਾੜ じゃ ਕੀ ਬਣਾਈ ਫਿਰਦੇ ਹੋ ਵਿਚ ਰੱਖਿਆ ਸੰਗਾਸਣ ਲਾਤੇ ਲਾਤ ਰਾ ਕੇ ਬੜਾ ਬਹਾਦਰ ਸ਼ਾ ਜਫਰ ਬਣਾਇਆ ਬੈਠਾ ਹੈ ਜਨਾਬ ਮੁੰਡੇ ਦਾ ਨਾ ਫਰਿਜਾਂ ਕੂਲਰਾਂ ਦਾ ਕੰਮ ਆ ਤੇ ਉਹਦੇ ਲਈ ਬਣਾਈਆਂ ਲੈ ਫਰਿਜਾਂ ਕੂਲਰਾਂ ਦਾ ਕੰਮ ਆ ਤਾਂ ਫਿਰ ਇਤਰਾ ਲੰਡੀ ਕਰੀ ਫਿਰੋਗੇ ਇਹਨੂੰ ਕਾਗਜ਼ਾ ਕਿਹਾ ਟੋਟੋ ਕੋ ਇਹਦੇ ਨਹੀਂ ਜਨਾਬ ਕਾਗਜ਼ ਤੇ ਨਹੀਂਗੇ ਓ ਬੱਲੇ ਕਾਗਜ਼ ਵੀ ਨਹੀਂ ਪਹਿਲਾਂ ਪੈਣਕਾ ਲਾ ਵੱਡਾ ਚੰਕੀ ਪਾੜੇ ਮੇਜਰਾਏ ਚਲਾਨ ਠੋਕਨਾਂ ਦਾ ਵੱਡਾ ਸਾਰਾ ਗੱਡੀ ਜ਼ਿੰਦਗੀ ਭਰ ਲਈ ਪਾਉਣ ਕਰ ਇਹਨਾਂ ਨੂੰ ਸੁੱਟ ਅੰਦਰ ਪਤਾ ਲੱਗ ਜਾ ਇਹਨਾਂ ਨੂੰ ਕਿ ਮੈਂ ਬਰੂਲਾ ਬਣਾਈ ਫਿਰਦੇ ਆ ਗੱਡੀ ਨੂੰ ਨਿਕਲ ਹੁਣ ਚਲੋ ਚੱਲ ਚਲ ਓ ਕੇਵਲ ਬਹਿ ਜਾ ਇੱਥੇ ਗੱਡੀ ਕਰ ਸਾਈਡ ਤੇ ਉਹ ਸਕੂਟਰੀ ਕਰ ਸਾਈਡ ਤੇ ਠੀਕ ਹੈ ਜੀ ਓ ਯਾਰ ਤੈਨੂੰ ਕਿਹਾ ਸੀ ਨਾ ਰਕਸ਼ੇ ਤੇ ਜਾ ਕੇ ਸਮਾਨ ਲਾਇਆ ਮੇਰੀ ਗੱਡੀ ਬੌਂਡ ਕਰਾ ਕੇ ਰਹਾਤੀ ਓ ਕਿਤੇ ਨਹੀਂ ਬੌਂਡ ਹੁੰਦੀ ਤੇਰੀ ਗੱਡੀ ਕਰਦਾ ਕੋਈ ਹੱਲ ਓਲਾ ਕੋਈ ਸਕੀਮ ਜਿੱਦਾ ਕਮੇਟੀ ਵਾਲਿਆਂ ਤੇ ਲਈ ਹੈ ਸਕੀਮ ਤੇ ਮੇਰੇ ਦਿਮਾਗ ਚ ਆ ਗਈ ਆ ਇੱਕ ਤੀਰ ਨਾਲ ਦੋ ਨਿਸ਼ਾਨੇ ਲੱਗਣਗੇ ਮੈਂ ਤੈਨੂੰ ਕਰਦਾ ਫੋਨ ਤੂੰ ਜਾ ਕੇ ਨਾ ਮੇਰੀ ਗੱਲ ਐ ਸੱਚ ਨਾਲ ਬਜਾ ਆਏਗਾ ਨਾ ਬਿੜੋ ਉਹ ਸਰ ਮੀਆਂ ਸਿੰਘ ਵਾਲਿਆਂ ਦੀ ਕੈਂਚੀਆਂ ਤੇ ਨਾਕਾ ਲਾਇਆ ਜੀ ਜਨਾਬ ਗਰਮੀਤ ਸਿੰਘ ਆਰਡਰ ਦੇਉਂਦਾ ਤੁਸੀਂ ਫਿਕਰ ਕਿਉਂ ਕਰਦੇ ਹੋ ਮੈਂ ਤਾਂ ਹਵਾ ਮੈਂ ਤਾਂ ਜਨਾਬ ਹਵਾਣੀ ਲੰਗਰ ਦਿੰਦਾ ਬੰਦਾ ਕੀ ਚੀਜ਼ ਆ ਠੀਕ ਆ ਸਰ ਜੈਨ ਸਰ ਓਏ ਢੀ ਕੀ ਅੱਗ ਲੱਗੀ ਐ ਕੀ ਤੇ ਨਾਲ ਗੱਲ ਕਰਨੀ ਐ ਜਨਾਬ ਹਲੋ ਬਿੱਲੂ ਬਗੇਲਾ ਬੋਲਦਾ ਕਿਹੜਾ ਬਗੇਲਾ ਕੰਮ ਦੱਸ ਇਹਨਾਂ ਨੇ ਆਪਣੀ ਪੂਰੀ ਲਗਤ ਬਾਜੀ ਆ ਸ਼ਾਇਦ ਇਹਨਾਂ ਨੂੰ ਪਤਾ ਹੀ ਨਹੀਂ ਆ ਇਹ ਬੰਦੇ ਰਾਤ ਤੱਕ ਛੁੱਟੇ ਨਹੀਂ ਚਾਹੀਦੇ ਛੱਡਨੇ ਤਾਂ ਮੈਂ ਉਹ ਵੀ ਨਹੀਂ ਮੇਰਾ ਨਾ ਗਰਮੀਤ ਸਿੰਘ ਗਾਡਰ ਆ ਗਾਡਰ ਓ ਤੂੰ ਭਾਵੇਂ ਗਾਡਰ ਹੋਵੇਂ ਭਾਵੇਂ ਬਾਲਾ ਮੈਂ ਬਥੇਰੇ ਤੇਰੇ ਵਰਗੇ ਛੱਤਾਂ 'ਚ ਫਿੱਟ ਕੀਤੇ ਆ ਮੈਂ ਤੇਰੀ ਡਿਊਟੀ ਲਾਉਣਾ ਇਹ ਬੰਦੇ ਰਾਤ ਤੱਕ ਛੁੱਟੇ ਨਹੀਂ ਚਾਹੀਦੇ ਓ ਤੂੰ ਕੌਣ ਹੋ ਨਾ ਮੇਰੀ ਡਿਊਟੀ ਲਾਉਣ ਵਾਲਾ ਓ ਤੈਨੂੰ ਗੱਲ ਦੀ ਸਮਝ ਨਹੀਂ ਆਉਂਦੀ ਠੇਕੇਦਾਰ ਬਿੱਲੂ ਬਗੇਲਾ ਬੋਲਦਾ ਮੈਂ ਬੰਗਲਾਦੇਸ਼ ਤੱਕ ਤੂਤੀ ਬੋਲਦੀ ਏ ਜੇ ਬੰਦੇ ਰਾਤ ਤੱਕ ਛੁੱਟ ਗਏ ਨਾ 1 ਮਿੰਟ ਤੋਂ ਪਹਿਲਾਂ ਗੁਣੀਆਂ 'ਚ ਕਰ ਚਲੋ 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 ਨਿਕਲੋ ਚਲੋ ਏ ਚਲੋ ਚਲੋ ਓ ਵਾਹ ਬਈ ਮੇਰੀ ਸਾਡੇ ਓਏ ਹਲੋ ਇਧਰ ਆ ਨੰਬਰ ਦੇ ਉਹ ਬਗੀਰੇ ਦਾ ਬਗੀਰਾ ਨਹੀਂ ਸਰ ਬਗੇਲਾ ਏ ਬਗੇਲਾ ਕੇਲਾ ਜੋ ਵੀ ਆ ਨੰਬਰ ਲਿਖਾ ਇੱਥੇ 9552 ਚਲੋ ਚਲੋ ਆ ਜਨਾਬ ਕੀ ਕਰਨਾ ਐਸ ਨੰਬਰ ਦਾ ਓ ਮੇਧਰਾ ਲੈਪਟਾਪ ਲੈਂਦਾ ਤੂੰ ਹਾਂ ਬਾਹਰ ਕੱਢ ਲਾ ਇਹਨੂੰ ਸਕੈਨਿੰਗ ਤੇ ਦੇਖੀਏ ਕਿੱਥੋਂ ਬੋਲਦਾ ਇੰਨਾ ਪਤਾ ਗੁਣੀਆਂ ਚ ਕਰਕੇ ਸਾਹ ਲਵਾਂ ਬਾਈ ਨਾ ਸਿਰਾਈ